I A J C news channel Abraham John company द्वारा चलाया जा रहा है।
ਕਰੀ ਰਿਕਾਰਡਿੰਗ ਗੰਦ ਤੂੰ ਹੀ ਹੈ।
ਕੀ ਲੱਭੀ
ਹੁਣ ਕਹਿ ਚਿੱਟਾ ਵੇਚਦਾ ਸੀ ਮੈਂ। ਹੁਣ ਕਹਿ, ਹੁਣ ਕਹਿ ਮੈਂ ਚਿੱਟਾ ਵੇਚਦਾ ਵਾਂ। ਹੁਣ ਕਹਿ ਮੈਂ ਬਿਜਲੀ ਚੋਰੀ ਕੀਤੀ ਆ। ਹੁਣ ਰੱਖ ਦਮ, ਹੁਣ ਤੇਰੇ ਨਿਆਣੇ ਵੀ ਖੜੇ ਆ, ਹੁਣ ਕਹਿ ਦਮ ਰੱਖ। ਉਸ ਦਿਨ ਤਾਂ ਬੜਾ ਕਹਿੰਦਾ ਸੀ ਮੈਂ ਚਿੱਟਾ ਵੇਚਦਾ ਵਾਂ। ਕਰ ਲੈ ਜੋ ਕਰਨਾ।
ਅੱਗੇ ਬਹੁਤ ਵਾਰੀ ਬੋਲ ਚੁੱਕੇ ਹੋਏ ਹੋ ਤੁਸੀਂ ਲੋਕ। ਅੱਛਾ, ਇਹ ਲੈਂਗੁਏਜ ਤੁਹਾਡੇ ਬੱਚਿਆਂ ਨੂੰ ਪਤਾ ਹੋਏਗੀ, ਸਾਡੇ ਬੱਚਿਆਂ ਨੂੰ ਨਹੀਂ ਪਤਾ ਕਿ ਚਿੱਟਾ ਵੇਚਣਾ ਕੀ ਹੁੰਦਾ।
ਉਹ ਤੂੰ ਬੇਪਰਵਾਹ ਨਾ ਕਰ, ਤੈਨੂੰ ਇੰਨੀ ਗੱਲ ਕਹਿਣਾ, ਤੂੰ ਜ਼ਮਾਨਤਾਂ ਕਰਾਂਦਾ ਥੱਕ ਜਾਏਗਾ।
ਲੋਕਾਂ ਨੂੰ ਡਰਾਮੇ।
ਤੂੰ ਜ਼ਮਾਨਤਾਂ ਕਰਾਂਦਾ ਥੱਕ ਜਾਏਗਾ। ਇਹ ਬਦਮਾਸ਼ੀ ਤੈਨੂੰ ਕਿਤੇ ਹੋਰ ਹੀ ਮਹਿੰਗੀ ਪੈਣੀ ਹੈ, ਤੈਨੂੰ ਮੈਂ ਦੱਸਾਂ।
ਥੱਕ ਜਾਏਗਾ ਇੱਥੇ ਤੇਰੇ ਵਰਗੇ ਲੌਂਡੇ।
ਐਵੇਂ ਫਾਲਤੂ ਨਾ ਬੋਲ, ਮੈਂ ਤੈਨੂੰ ਦੱਸਾਂ।
ਥੱਲੇ ਆ ਫਿਰ।
ਥੱਲੇ ਆ ਆ ਬੋਲ ਬੋਲ, ਕੀ ਕਹਿਣਾ ਚਾਹਨਾ? ਕਹਿ ਚਿੱਟਾ ਵੇਚਦਾ। ਹੁਣ ਕਹਿ, ਹੁਣ ਕਹਿ ਚਿੱਟਾ ਵੇਚਦਾ। ਹੁਣ ਕਹਿ ਕੇ ਚਿੱਟਾ ਵੇਚਦਾ। ਹੁਣ ਕਹਿ ਕੇ ਚਿੱਟਾ ਵੇਚਦਾ। ਹੁਣ ਕਹਿ ਚਿੱਟਾ ਵੇਚਦਾ। ਹੁਣ ਕਹਿ ਚਿੱਟਾ ਵੇਚਦਾ ਵਾ। ਉਸ ਦਿਨ ਤਾਂ ਮੈਨੂੰ ਕਹਿੰਦਾ ਮੈਂ ਚਿੱਟਾ ਵੇਚਦਾ ਹਾਂ। ਕਰ ਲੈ ਜੋ ਹੁੰਦਾ ਦੇਖੋ।
ਦੋ ਦਿਨ ਬਾਅਦ ਇਹਨਾਂ ਨੂੰ ਕੀ ਹੋ ਜਾਂਦਾ? ਕਿਹੜਾ ਸ਼ਰਾਬਾਂ ਪੀ ਲੈਂਦੇ ਨੇ ਕਿ ਕੀ ਹੋ ਜਾਂਦਾ?
ਹਾਂ ਹਾਂ, ਸ਼ਰਾਬਾਂ ਪੀ ਲੈਂਦੇ।
ਨਸ਼ੇ ਕਰਦਾ।
ਆਪੇ ਹੀ ਭਾਜੀ ਭਾਜੀ ਹੁੰਦਾ ਹੈ, ਆਪੇ ਹੀ ਸੱਟਾ ਵੇਚਦਾ, ਆਪੇ ਹੀ ਭਾਜੀ ਹੈ, ਆਪੇ ਹੀ ਭ- ਕੋਈ ਇੱਕ ਸਟੇਟਮੈਂਟ ਤਾਂ ਦੱਸੋ।
ਅੱਛਾ, ਇਹਨੂੰ ਕਹਿ ਆਪਣੇ ਨਿਆਣੇ ਆ ਮੁੰਡੇ ਦੇ ਸਿਰ ਤੇ ਹੱਥ ਰੱਖ ਕੇ ਕਹਿ, ਇਹਨੇ ਚਿੱਟੇ ਦੀ ਗੱਲ ਮੈਨੂੰ ਗੱਡੀ 'ਚ ਕਹੀ ਨਹੀਂ, ਮੈਂ ਚਿੱਟਾ ਵੇਚਦਾ।
ਤੂੰ ਮੁੰਡੇ ਹੱਥ ਰੱਖ ਕੇ ਕਹਿ ਤੂੰ ਚੋਰ ਨਹੀਂ ਹੈਗਾ।
ਓਏ ਕਹਿ ਕਹਿ ਚਿੱਟਾ ਵੇਚਦਾ। ਉਸ ਦਿਨ ਦਾ ਉਹ ਬੜਾ ਕਹਿੰਦਾ ਪਿਆ ਸੀ, ਹੁਣ ਕਹਿ ਚਿੱਟਾ ਵੇਚਦਾ ਨਹੀਂ, ਹੁਣ ਕਹਿ ਚਿੱਟਾ ਵੇਚਦਾ ਨਹੀਂ, ਹੁਣ ਕਹਿ ਮੈਂ ਚਿੱਟਾ ਨਹੀਂ ਵੇਚਦਾ ਤੈਨੂੰ। ਉਹ ਮੈਂ ਤੈਨੂੰ ਕੀ ਕਹਿ ਰਿਹਾ? ਮੈਂ ਤਾਂ ਹੈਗਾ ਵਾ, ਤੂੰ ਕਰ ਕਰ ਤਾਂ ਸੀ। ਹੁਣ ਮੈਂ ਤੈਨੂੰ ਕੀ ਕਹਿਣਾ? ਉਹ ਕਚੋ ਕੋਰਟ 'ਚ ਤਾਂ ਭੱਜਾ ਸੀ ਉਸ ਦਿਨ, ਜੱਜ ਸਾਹਮਣੇ ਤਾਂ ਤੇਰੀ ਜ਼ਬਾਨ ਨਹੀਂ ਨਿਕਲੀ। ਉਸ ਦਿਨ ਜੱਜ ਸਾਹਮਣੇ ਤਾਂ ਤੇਰੀ ਜ਼ਬਾਨ ਨਹੀਂ, ਜੱਜ ਸਾਹਮਣੇ ਗਿਆ ਸੀ ਨਾ ਜੱਜ, ਜਨਾਬ ਇਹ ਚੋਰ ਆ। ਮੈਂ ਜੱਜ ਸਾਹਮਣੇ ਗਿਆ ਸੀ ਨਾ ਕਿ ਤੂੰ ਚੋਰ ਹੈਗਾ ਵਾ। ਮੈਂ ਜੱਜ ਨੂੰ ਕਿਹਾ ਸੀ ਨਾ, ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਤੈਨੂੰ ਤਾਂ ਨਹੀਂ ਕਿਹਾ। ਮੈਂ ਜੱਜ ਨੂੰ ਕਿਹਾ ਸੀ, ਜੱਜ ਸਾਹਿਬ ਇਹ ਚੋਰ ਹੈਗਾ ਵਾ, ਚਿੱਟਾ ਵੇਚਦਾ।
ਜੱਜ ਨੇ ਕਹਿੰਦਾ ਤੂੰ ਚੋਰ ਹੈ ਨਾ, ਤੇ ਸਾਥ ਬੋਲਦਾ ਪਿਆ।
ਹਾਂ। ਨਹੀਂ, ਮੈਂ ਤਾਂ ਜੋ ਕਿਹਾ ਸੀ ਜੱਜ ਸਾਹਿਬ ਤੇ ਮੈਂ ਤੇਰੇ ਸਾਹਮਣੇ ਕਹਿਣਾ ਪਿਆ ਵਾਂ, ਮਹੱਲੇ ਵਾਲਿਆਂ ਨੂੰ ਵੀ ਉਹਦਾ ਪਤਾ ਲੱਗੇ ਕਿ ਮੈਂ ਝੂਠ ਕਹਿ ਰਿਹਾ, ਸੱਚ ਕਹਿ ਰਿਹਾ। ਮੈਂ ਜੱਜ ਸਾਹਿਬ ਦੇ ਸਾਹਮਣੇ ਕਿਹਾ ਸੀ ਨਾ ਮੇਰਾ ਭਰਾ ਕਿ ਦਸ ਸਾਲ ਤੋਂ ਤੂੰ ਮੇਰੀ ਬਿਜਲੀ ਚੋਰੀ ਕੀਤੀ, ਤੂੰ ਚਿੱਟਾ ਵੇਚਦਾ। ਕਿਹਾ ਸੀ ਕਿ ਨਹੀਂ ਕਿਹਾ ਸੀ? ਹੁਣ ਤੂੰ ਸਟੇਟਮੈਂਟ ਹੀ ਉੱਥੇ ਰਿਟਨ ਸਟੇਟਮੈਂਟ ਜਮ੍ਹਾਂ ਕਰਦਾ, ਕਿਉਂਕਿ ਤੈਨੂੰ ਪਤਾ ਤੂੰ ਭੱਜਣਾ। ਤੂੰ ਭੱਜ ਲਾ, ਕੋਈ ਗੱਲ ਨਹੀਂ, ਫੇਰ ਕਿਹੜਾ ਫਰਕ ਪੈਂਦਾ? ਤੂੰ ਮੇਰੇ ਦਸ ਸਾਲ, ਮੇਰੇ ਛੇ ਮਹੀਨੇ ਤੋਂ ਮੇਰੀ ਬਿਜਲੀ ਚੋਰੀ ਕਰਕੇ ਨਾ ਦਸ ਸਾਲਾਂ ਤੋਂ ਚੋਰੀ ਕੀਤੀ, ਕੀ ਹੋਇਆ?
ਸਾਡੇ ਜਿਹੜਾ ਪ੍ਰੈਸ਼ਰ ਬਣਾ ਰਿਹਾ ਨਾ।
ਮੈਨੂੰ ਕੋਈ ਲੋੜ ਨਹੀਂ ਤੇਰੇ ਤੇ ਪ੍ਰੈਸ਼ਰ ਕਾਹਦੇ ਵਾਸਤੇ ਬਣਾਉਣਾ ਮੈਂ? ਮੈਂ ਤੇਰੇ ਤੇ ਪ੍ਰੈਸ਼ਰ ਕਾਹਦੇ ਵਾਸਤੇ ਬਣਾਉਣਾ, ਮੈਨੂੰ ਦੱਸ ਦੇ।
ਬਦਲਣ ਨੂੰ ਕਹਿਣਾ ਮੇਰਾ।
ਕੀ?
ਮੇਰਾ ਧਰਮ ਬਦਲਣ ਨੂੰ ਕਹਿਣਾ ਨਾ ਤੂੰ ਜਿਹੜਾ।
ਓਏ ਚੱਲ ਚੱਲ, ਤੇਰਾ ਧਰਮ, ਹੈਲੋ, ਉਹ ਤੂੰ ਧਰਮ ਦਾ ਹੀ ਹੈ ਨਹੀਂਗਾ। ਅਗਰ ਤੂੰ ਧਰਮ ਦਾ ਹੁੰਦਾ ਨਾ, ਤੂੰ ਕਿਸੇ ਧਰਮ ਦਾ ਨਹੀਂ ਆ। ਉਹ ਤੂੰ ਤੇਰੇ ਵਰਗੇ ਚੋਰ, ਚੋਰਾਂ ਦਾ ਕੋਈ ਧਰਮ ਨਹੀਂ, ਚਿੱਟਾ ਵੇਚਣ ਵਾਲੇ ਦਾ ਕੋਈ ਧਰਮ ਨਹੀਂ ਆ। ਚਿੱਟਾ ਵੇਚਣ ਵਾਲੇ ਦਾ ਵੀਰੇ ਕੋਈ ਧਰਮ ਨਹੀਂ ਆ। ਤੇਰਾ ਕੋਈ ਧਰਮ ਨਹੀਂ ਆ, ਤੇਰਾ ਕੋਈ ਧਰਮ ਨਹੀਂ ਹੈਗਾ। ਨਾ ਤੂੰ ਹਿੰਦੂ ਆ, ਨਾ ਸਿੱਖ ਆ, ਨਾ ਕੁਛ ਨਹੀਂ ਹੈਗਾ ਤੂੰ। ਤੂੰ ਚਿੱਟਾ ਵੇਚਦਾ। ਚਿੱਟਾ ਪਤਾ ਕਿੰਨੇ ਮੁੰਡੇ ਮਾਰ ਰਿਹਾ, ਕਿੰਨਾਂ ਦੀ ਕੁੜੀਆਂ ਮਾਰੀ ਜਾਂਦਾ ਪਿਆ ਚਿੱਟਾ ਵੇਚ ਵੇਚ ਕੇ। ਇਹ ਜੱਜ ਨੂੰ ਕਹਿੰਦਾ ਤੂੰ ਉੱਥੇ, ਮੈਂ ਤਾਂ ਜੱਜ ਨੂੰ ਕਿਹਾ ਸੀਗਾ ਕਿ ਜੱਜ ਸਾਹਿਬ ਇਹ ਦੇਖੋ ਕੀ ਕਰੀ ਜਾਂਦਾ ਆ। ਤੇ ਫਿਰ ਤੂੰ ਹੁਣ ਫਿਰ ਭੱਜਿਆ ਕਿਉਂ ਕੋਰਟ 'ਚ? ਕੋਰਟ 'ਚ ਕਿਉਂ ਨਹੀਂ ਪਹੁੰਚਿਆ? ਉਹ ਕੋਰਟ 'ਚ ਕਿਉਂ ਨਹੀਂ ਭੱਜਿਆ? ਕੋਰਟ 'ਚ ਕਿਉਂ ਭੱਜਿਆ ਵਾ? ਉਸ ਦਿਨ ਕੋਰਟ 'ਚ ਕਿਉਂ ਭੱਜ ਗਿਆ ਵਾ? ਕੋਰਟ 'ਚ ਕਿਉਂ ਭੱਜਿਆ? ਮੈਂ ਕੋਰਟ 'ਚ ਕਿਉਂ ਭੱਜਿਆ?
ਉਹ ਕੋਰਟ 'ਚ ਕਿਉਂ ਭੱਜ ਗਿਆ ਤੂੰ? ਕੋਰਟ 'ਚ ਕਿਉਂ ਭੱਜਿਆ? ਓਏ ਆਪਣਾ ਤੂੰ ਕੰਮ, ਮੇਰਾ ਕੰਮ ਛੱਡ ਦੇ ਤੂੰ। ਆ, ਇੱਧਰ ਸੁਣ, ਤੂੰ ਚੋਰ ਹੈਗਾ, ਤੈਨੂੰ ਪਤਾ ਚਿੱਟਾ ਵੇਚਦਾ। ਤੇਰੇ ਤੇ ਆਰਟੀਆਈ ਕਾਕਾ ਇੱਕ ਥੋੜਾ ਲਾਣੀ ਆ। ਤੇਰੇ ਬਾਰੇ ਮੈਂ ਸਾਰਾ, ਤੇਰਾ ਮਕਾਨ ਕਿੱਥੋਂ ਬਣਿਆ, ਤੇਰੀਆਂ ਗੱਡੀਆਂ ਕਿੱਥੋਂ ਆ ਰਹੀਆਂ, ਤੇਰਾ ਕੰਮ ਕਾਰ ਕੀ ਕਰਦਾ। ਜਿਹੜਾ ਤੂੰ ਸੋਚਦਾ ਨਾ ਕਿ ਮੈਂ ਵਾਈਟ ਕਾਲਰ ਆ, ਮੈਂ ਤਾਂ ਬਹੁਤ ਵਧੀਆ ਵਾਂ, ਇਹ ਪੂਰੇ ਮਹੱਲੇ ਨੂੰ ਦੱਸਣਾ ਵਾ ਕਿ ਤੂੰ ਕੀ ਕਰ, ਠੀਕ ਹੈ ਨਾ? ਪੂਰੇ ਮਹੱਲੇ ਨੂੰ ਦੱਸਣਾ ਵਾ ਅਸੀਂ ਹਾਂ।
ਤੇਰੀ ਗੱਲ ਤੇ ਬਹੁਤ ਵਿਸ਼ਵਾਸ ਕਰਦੇ।
ਉਹ ਮੈਂ ਕਹਿੰਦਾ ਵਾ ਤਾਂ ਹੀ ਤਾਂ ਤੂੰ ਭੱਜਦਾ ਵਾ। ਕੋਰਟ 'ਚ ਕਿਉਂ ਨਹੀਂ ਬੋਲਿਆ? ਉਸ ਦਿਨ ਕਿਉਂ ਭੱਜ ਲਿਆ? ਉਸ ਦਿਨ ਕਿਉਂ ਭੱਜਿਆ ਵਾ? ਕੋਰਟ 'ਚ ਬੋਲਦਾ।
ਤੇਰੀ ਗੱਲ ਤੇ ਮੈਂ ਕਿਹਾ ਬਹੁਤ ਵਿਸ਼ਵਾਸ ਕਰਦੇ ਮਹੱਲੇ ਵਾਲੇ।
ਤੂੰ ਮੇਰਾ ਭਰਾ, ਇੱਕ ਗੱਲ ਸੁਣ, ਹੁਣ ਕਿਹਾ ਕਿ ਮੈਂ ਚੋਰੀ ਕਰਦਾ ਬਿਜਲੀ, ਹੁਣ ਕਿਹਾ ਮੈਂ ਚਿੱਟਾ ਵੇਚਦਾ, ਹੁਣ ਮੈਂ ਵੀਡੀਓ ਰਿਕਾਰਡਿੰਗ ਲਾਈ, ਹੁਣ ਮੈਂ ਵੀਡੀਓ ਰਿਕਾਰਡਿੰਗ ਲਾਈ, ਹੁਣ ਕਿਹਾ ਮੈਂ ਚਿੱਟਾ ਵੇਚਦਾ, ਹੁਣ ਮੈਂ ਕਿਹਾ ਚੋਰ ਆ। ਆ ਹੁਣ ਕਹਿ ਨਾ, ਕੀ ਹੋਇਆ?
ਇੱਕ ਮਿੰਟ ਰੁਕੀ ਨਾ ਓਏ।
ਕੀ ਹੋਇਆ ਪ੍ਰਧਾਨ? ਹਾਂ, ਕੀ?
ਓਏ।
ਕੀ?
ਆ ਥੱਲੇ।
ਕੀ ਕਰੇ?
ਜਿਹੜਾ ਜਿਹੜਾ ਚਿੱਟਾ ਵੇਚਦਾ, ਥੱਲੇ ਆ।
ਕੀ
ਥੱਲੇ ਆ।
ਆ ਵੀਡੀਓ ਬਹੁਤ ਵਧੀਆ ਬਣਾਉਂਗਾ।
ਉਹ ਦੋ ਮਿੰਟ ਥੱਲੇ ਤਾਂ ਵੀਡੀਓ ਵੀਡੀਓ ਨਾ ਬਣਾ ਆ ਵੀਡੀਓ ਕੀ ਬਣਾ
ਹੈ?
ਤੇਰੀ ਵੀਡੀਓ ਬਹੁਤ ਵਧੀਆ ਬਣਾਉਂਗਾ।
ਰਿਹਾ? ਤੂੰ ਚੋਰੀ
ਫਿਕਰ ਨਾ ਕਰ ਮੇਰਾ ਭਰਾ, ਇੰਨਾ ਨਾ ਇੰਨਾ ਨਾ ਗਰਮ ਹੋ, ਇੰਨਾ ਨਾ ਗਰਮ ਹੋ, ਇੰਨਾ ਨਾ ਗਰਮ ਹੋ, ਮੈਂ ਤੈਨੂੰ ਦੱਸਾਂ ਨਾ, ਇੰਨਾ ਨਾ ਗਰਮ ਹੋ, ਮੈਂ ਤੈਨੂੰ ਦੱਸਾਂ। ਕੀ ਕਾਹਦੇ ਵਾਸਤੇ? ਕੀ ਗੱਲ?
ਹੈ?
ਕਾਹਦੇ ਵਾਸਤੇ ਆਵਾਂ?
ਵੀਡੀਓ ਬਣਾ।
ਥੱਲੇ ਚਿੱਟਾ ਕਹਿੰਦਾ।
ਕਾਹਦੇ ਵਾਸਤੇ? ਕਾਹਦੇ ਵਾਸਤੇ ਆ? ਮੇਰੇ ਘਰੇ ਛੇ ਮਹੀਨੇ ਤੋਂ ਬਿਜਲੀ, ਦਸ ਸਾਲ ਤੋਂ ਬਿਜਲੀ ਚੋਰੀ ਕੀਤੀ ਹੋਈ, ਕਾਹਦੇ ਵਾਸਤੇ? ਕੀ ਬ- ਕਾਹਦੇ ਵਾਸਤੇ?
ਬੰਦਾ ਹੈ ਨਾ ਬੰਦਾ।
ਕਾਹਦੇ ਵਾਸਤੇ? ਕਾਹਦੇ ਵਾਸਤੇ? ਕੀ ਬਦਮਾਸ਼ ਹੋ ਤੁਸੀਂ? ਨਹੀਂ ਨਹੀਂ, ਗਾਲਾਂ ਗੂਲਾਂ ਕੱਢ, ਮੈਂ ਤੈਨੂੰ ਦੱਸਾਂ। ਗਾਲ ਨਾ ਕੱਢ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਤੇਰੀ ਦੋ ਮਿੰਟ ਦਾ ਨਿਕਲ ਜਾਣੀ ਹੈ, ਮੈਂ ਤੈਨੂੰ ਦੱਸਾਂ। ਬਾਅਦ 'ਚ ਤੂੰ ਮਾਫੀਆ ਮੰਗਣਾ। ਹਾਂ, ਮੈਂ ਤੈਨੂੰ ਦੱਸਾਂ, ਨਾ ਕਰ, ਮੈਂ ਤੈਨੂੰ ਦੱਸਾਂ, ਬਦਮਾਸ਼ੀ ਨਾ ਕਰ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਇੱਕ ਇਹ ਮਹਿੰਗੀ ਪੈਣੀ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਬਹੁਤ ਮਹਿੰਗੀ ਪੈਣੀ ਆ। ਇਹ ਐਡੀਆਂ ਗਾਲਾਂ ਨਾ ਕੱਢ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਬਹੁਤ ਮਹਿੰਗੀ ਪੈਣੀ ਆ। ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ, ਮੈਂ ਤੈਨੂੰ ਦੱਸਾਂ। ਇਹ ਤੂੰ ਹੋਰ ਹੀ ਕਿਸੇ ਨਾਲ ਗਿੱਝਿਆ ਹੋਏਗਾ, ਮੈਂ ਤੈਨੂੰ ਦੱਸਾਂ। ਇਹ ਗਿੱਜਾ ਕਿਸੇ ਹੋਰ ਨਾਲ ਵਾ ਤੂੰ। ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ। ਕੀ ਕੱਢ ਗਾਲਾਂ, ਕੱਢ ਕੱਢ, ਬਦਮਾਸ਼ ਆ ਨਾ ਤੂੰ, ਕੱਢ ਗਾਲਾਂ, ਕੱਢ ਗਾਲਾਂ, ਬਦਮਾਸ਼ ਆ ਤੂੰ, ਕੱਢ ਗਾਲਾਂ।
ਆ ਕਰਤਾ ਮੈਂ ਚੌਂਕੀ ਫੋਨ।
ਉਹ ਦੱਬੇ ਨੂੰ ਤੂੰ ਪਾਉਣਾ ਸਾਲਿਆ ਥੱਲਿਆ।
ਗਾਲਾਂ ਨਾ ਕੱਢ, ਮੈਂ ਤੈਨੂੰ ਕਹੀ ਨਾ ਮੇਰਾ, ਗਾਲਾਂ ਨਾ ਕੱਢ, ਮੈਂ ਤੈਨੂੰ ਦੱਸੀ ਨਾ, ਗਾਲਾਂ ਨਾ ਕੱਢ, ਬਦਮਾਸ਼ੀ ਨਾ ਕਰ, ਇਹ ਬਦਮਾਸ਼ੀ ਨਾ ਕਰ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ, ਮੈਂ ਤੈਨੂੰ ਦੱਸਾਂ। ਇਹ ਕਦੇ ਮੇਰੇ ਆਣਾ ਨਹੀਂ ਆ, ਤੈਨੂੰ ਮੈਂ ਦੱਸਾਂ। ਇਹ ਬਦਮਾਸ਼ੀ ਕਿਸੇ ਹੋਰ ਨਾ ਕਰੀ ਜਾ ਕੇ, ਇਹ ਬਦਮਾਸ਼ੀ ਕਿਸੇ ਹੋਰ ਨਾ ਕਰ ਜਾ ਕੇ। ਓਏ ਤੈਨੂੰ ਪਤਾ ਨਹੀਂ ਮੈਂ ਕੌਣ ਆ। ਚਲੋ ਯਾਰ ਇੱਥੋਂ ਦੀ, ਚੱਲ ਚੱਲ ਉਧਰ ਖੜੋ, ਚੱਲ ਚੱਲ ਉਧਰ ਖੜੋ। ਤੇਨਾਂ ਕੋਲ ਚੋਰ ਆ, ਚਿੱਟਾ ਵੇਚਦਾ ਤੂੰ ਸ਼ਰੇਆਮ, ਪਤਾ ਨਹੀਂ ਆ ਲੋਕਾਂ ਨੂੰ ਆ, ਲੋਕਾਂ ਨੂੰ ਪਤਾ। ਗਾਲਾਂ ਨਾ ਕੱਢ, ਮੈਂ ਤੈਨੂੰ ਦੱਸੀ ਨਾ। ਓਏ ਗਾਲਾਂ ਨਾ ਕੱਢ, ਓਏ ਗਾਲਾਂ ਨਾ ਕੱਢ। ਇਹ ਬਦਮਾਸ਼ੀ, ਇਹ ਬਦਮਾਸ਼ੀ ਕਿਸੇ ਹੋਰ ਨੂੰ ਦਿਖਾ ਜਾ ਕੇ।
ਉਹ ਮਨੂ।
ਤੂੰ ਨਹੀਂ ਗਾਲਾਂ ਕੱਢਦਾ।
ਕੱਢੋ ਗਾਲਾਂ, ਕੱਢੋ ਗਾਲਾਂ, ਪਤਾ ਲੱਗੇ ਬਦਮਾਸ਼ ਹੋ ਤੁਸੀਂ, ਪਤਾ ਲੱਗੂਗਾ। ਇਹ ਛੇ ਮਹੀਨੇ ਤੋਂ ਬਿਜਲੀ ਕਟਵਾ ਕੇ, ਚੋਰੀ ਕਰਕੇ, ਉਹ ਅਗਲੇ ਨੂੰ ਪਤਾ ਵਾ ਚੋਰ ਹੋ ਤੁਸੀਂ, ਪੂਰੇ ਮਹੱਲੇ ਨੂੰ ਪਤਾ ਚੋਰ ਹੋ।
ਜਦੋਂ ਤੂੰ ਮੇਰੇ ਬੱਚਿਆਂ ਨੂੰ ਭੋਗਦਾ ਹੈ ਉਹਦਾ
ਮੇਰਾ ਰੱਬ ਜਾਣਦਾ, ਮੇਰਾ ਰੱਬ ਜਾਣਦਾ, ਮੇਰੇ ਨਿਆਣੇ ਮਰ ਜਾਣ, ਮੈਂ ਤੇਰੇ ਬੱਚਿਆਂ ਬਾਰੇ ਕੋਈ ਗੱਲ ਕੀਤੀ ਹੋਵੇ। ਮੈਂ ਤੇਰੇ ਵਰਗਾ ਨਹੀਂ ਆ। ਤੂੰ ਝੂਠ ਬੋਲ ਕੇ ਸਾਡੇ ਨਾਲ ਸਾਡੇ ਨਾਲ ਧੋਖਾ ਕੀਤਾ, ਸਾਡੀ ਬਿਜਲੀ ਚੋਰੀ ਕੀਤੀ। ਦਸ ਸਾਲਾਂ ਤੋਂ ਚਿੱਟਾ ਵੇਚਦੇ ਹੋ ਤੁਸੀਂ। ਆਹ ਹੁਣ ਝੂਠ ਬੋਲੀ ਚੱਲ। ਹੁਣ ਇੰਨੇ ਬੰਦੇ ਬੁਲਾਏ, ਬਦਮਾਸ਼ੀ ਕਰਨ ਵਾਸਤੇ ਬੁਲਾ ਲਓ।
ਅੱਜ ਡਰ ਗਿਆ, ਪੰਜ ਬੰਦੇ ਆ ਕੇ ਡਰ ਗਿਆ।
ਆ ਕੀ ਉਹ ਮੈਂ ਨਹੀਂ ਡਰਦਾ ਡੁਰਦਾ, ਮੈਂ ਖੜਾ ਨਾ, ਮੈਂ ਕਿਹੜਾ ਇੱਥੇ ਡਰਦਾ ਪਿਆ ਵਾਂ? ਆ ਦੇਖ ਲਓ, ਆਪਣੇ ਮੀਟਰ ਚੈੱਕ ਕਰਿਆ ਕਰੋ। ਦਸ ਸਾਲ ਤੋਂ ਚੋਰੀ ਕੀਤੀ ਹੋਈ ਸਾਡੀ ਬਿਜਲੀ। ਆ ਬਦਮਾਸ਼ੀ ਕਰਦਾ ਹੁੰਦਾ ਲੋ ਕਿੰਨੇ ਬੰਦੇ ਬੁਲਾ ਕੇ। ਆ ਮੇਰੇ ਛੇ ਮਹੀਨੇ ਤੋਂ ਬੱਚੇ ਮੇਰੇ ਬਿਨਾਂ ਬਿਜਲੀ ਤੋਂ ਬੈਠੇ ਆ। ਐਡੀ ਬਦਮਾਸ਼ੀ ਕਾਹਨੂੰ ਕਰਦਾ? ਐਡਾ ਤੂੰ ਦਲੇਰ ਨਹੀਂ ਆ, ਮੈਂ ਤੈਨੂੰ ਦੱਸਾਂ। ਬਦਮਾਸ਼ੀ ਨਾ ਕਰ, ਉਹ ਬਦਮਾਸ਼ੀ ਨਾ ਕਰ, ਐਡੀ ਬਦਮਾਸ਼ੀ ਨਾ ਕਰ। ਆ ਮਹੱਲੇ ਦੇ ਵਿੱਚ ਤੁਸੀਂ ਬਦਮਾਸ਼ੀ ਜਿਹੜੀ ਖਿਲਾਰੀ ਹੋਈ ਨਾ, ਚੋਰ ਆ। ਹਾਂ, ਬੋਲਣ ਜੋਗਾ ਮੈਂ ਕੋਈ ਨਹੀਂ ਆ। ਓਏ ਮੈਂ ਕੀ ਕਹਿੰਦੇ ਆ ਮੇਰਾ ਭਰਾ, ਤੁਸੀਂ ਗਾਲਾਂ ਉਹ ਗਾਲਾਂ ਕੱਢਦੇ ਕੱਢੀ ਚੱਲ, ਕੱਢ ਕੇ ਮੈਂ ਬ- ਕਰ ਲਓ ਹੋਰ ਬੰਦੇ ਇਕੱਠੇ।
ਤੈਨੂੰ ਕੱਟ ਤਾਂ ਦਿਖਾਇਆ ਹੀ ਨਹੀਂ। ਜਦੋਂ ਤੈਨੂੰ ਕੱਟ ਦਿਖਾਤਾ, ਥੱਲੇ ਆਉਣ ਨੂੰ ਤਰਸ ਜਾਏਗਾ।
ਓਏ ਮੈਂ ਤੈਨੂੰ ਕੀ ਕਹਿ ਰਿਹਾ, ਨਾ ਕਰ, ਨਾ ਕਰ, ਖੇਡ ਨਾ ਖੇਡ, ਇਹ ਤੈਨੂੰ ਖੇਡ ਬੜੀ ਮਹਿੰਗੀ ਪੈਣੀ ਆ। ਅੱਛਾ ਅੱਛਾ ਅੱਛਾ, ਦਮ ਹੈ ਨਾ, ਆਪਣਾ ਨਾਮ ਬੋਲ। ਹਾਂ, ਨਾਮ, ਆਪਣਾ ਨਾਮ ਬੋਲ, ਨਾਮ ਬੋਲ ਮੇਰਾ ਭਰਾ।
ਥੱਲੇ ਆ।
ਮੈਂ ਤੈਨੂੰ ਗਾਲ ਨਹੀਂ ਕੱਢ ਰਿਹਾ। ਮੈਂ ਕਹਿੰਦਾ ਕੀ ਨਾਮ ਹੈ, ਕੀ ਨਾਮ ਹੈ? ਨਾਮ ਬੋਲ, ਬੋਲ।
ਤੈਨੂੰ ਦਿਖਾਉਣਾ ਪਛਾਣ।
ਨਾਮ ਬੋਲ, ਉਹ ਨਾਮ ਤਾਂ ਬੋਲ। ਵੱਡੇ ਬਦਮਾਸ਼ ਆ, ਮੈਨੂੰ ਕਹਿ ਦਈ ਕੌਣ ਆ ਤੂੰ ਹੈ?
ਘਰੇ ਪੁੱਛ ਲਈ ਨਾਮ ਕਦੇ ਆ ਕੇ।
ਓਏ ਜਾ, ਚਲਾ ਜਾ, ਓਏ ਚਲਾ ਜਾ ਐਵੇਂ।
ਚੱਲ ਚੱਲ ਚੌਂਕੀ ਚੱਲ ਯਾਰ, ਦੇਖੀ ਜਾਏਗੀ। ਅੱਜ ਨਹੀਂ ਪਰਵਾਹ ਕਰਨੀ, ਜੋ ਹੁੰਦਾ ਹੋ ਜਾਏਗਾ ਯਾਰ, ਚਲੋ।
ਗਵਾਂਢ ਕੁੱਤਾ ਸਾਲਾ ਭੌਂਕੀ ਜਾਂਦਾ।
ਓਏ ਨਾ ਨਾ, ਗੱਲ ਤਾਂ ਸੁਣ ਮੇਰੀ ਗੱਲ।
ਸੁਣ ਲੈਂਦੇ ਇੱਕ ਮਿੰਟ, ਚੁੱਪ ਹੋ। ਓਏ ਤੂੰ ਬੋਲ, ਹੈਲੋ, ਬੋਲੇਗਾ ਨਹੀਂ? ਬੋਲ ਯਾਰ ਕੀ।
ਅੱਛਾ ਮੇਰਾ ਭਰਾ, ਪਤਾ ਕੀ ਕੀਤਾ ਇਹਨੇ? ਇਹਨੇ ਮੈਨੂੰ ਬੁਲਾਇਆ, ਕਹਿੰਦਾ ਮੇਰਾ ਨਾ ਲੱਖ ਰੁਪਏ ਨਾ ਉਹ ਸਾਈਬਰ ਸੈੱਲ ਤੋਂ ਚੋਰੀ ਹੋ ਗਿਆ।
ਹਾਂ।
ਸੁਣਦੇ ਰਹੋ ਮੇਰਾ ਭਰਾ। ਮੈਂ ਇਹਦੇ ਨਾਲ ਗਿਆ ਗੁੱਡ ਫੇਥ ਚ ਕਿ ਨਹੀਂ ਮੇਰਾ ਗਵਾਂਢੀ ਹੈਗਾ, ਨਹੀਂ ਇਹ ਮੇਰਾ ਗਵਾਂਢੀ ਹੈਗਾ ਵਾ।
ਓਏ ਹੈਲੋ,
ਇੱਕ ਮਿੰਟ, ਮੈਂ ਬੁਲਾਇਆ ਨਹੀਂ ਇਹਨੂੰ।
ਅੱਛਾ।
ਮੈਂ ਬੁਲਾਏ ਦੱਸ ਕਿੱਦਾਂ ਆਇਆ ਸੀ? ਝੂਠ ਨਾ ਬੋਲੀ।
ਅੱਜ ਹਾਂ, ਮੈਨੂੰ ਉੱਥੇ ਕਿੰਨੇ ਬੁਲਾਇਆ ਸੀ? ਕਿੱਥੇ ਚੱਲਿਆ ਵਾ?
ਮੈਂ ਤੈਨੂੰ ਕਿਹਾ ਸੀ ਆਇਆ, ਤੈਨੂੰ ਛੱਡ ਦਵਾਂ, ਕਿੱਥੇ ਚੱਲਿਆ ਹੈ?
ਹਾਂ, ਉੱਥੇ ਬਾਅਦ ਚੱਲ ਠੀਕ ਹੈ ਮੇਰਾ ਭਰਾ, ਤੂੰ ਇੰਨੀ ਗੱਲ ਹੋਈ ਇੰਨੀ ਹੈ ਨਾ।
ਹਾਂ।
ਹੁਣ ਆਪਣੇ ਮੁੰਡੇ ਦੇ ਹੱਥ ਰੱਖ ਕੇ ਗਈ ਚਿੱਟੇ ਵਾਲੀ ਗੱਲ ਕਿਨੇ?
ਉਹ ਭਰਾਵਾ ਗਵਾਂਢੀ ਹੈ, ਗਵਾਂਢੀ ਬਣ ਕੇ ਰਹਿ।
ਉਹ ਮੇਰਾ ਭਰਾ, ਮੈਂ ਤੈਨੂੰ ਕਹਿਣਾ, ਗੱਲ ਤਾਂ ਸੁਣ ਲੈ ਮੇਰੀ ਗੱਲ।
ਗਵਾਂਢੀ ਹੈ।
ਗੱਲ ਸੁਣ ਮੇਰਾ ਭਰਾ, ਮੈਂ ਇਹਨੂੰ ਇਹਨੂੰ ਮੇਰੀ ਗੱਲ ਸੁਣ ਮੇਰਾ ਭਰਾ, ਇੱਕ ਗੱਲ ਸੁਣ, ਕੈਮਰੇ ਕਢਾ ਲਾ।
ਐਡੀ ਉੱਚੀ ਬੋਲ ਕੇ ਬੱਚਿਆਂ ਨੂੰ ਗਾਲਾਂ ਕੱਢ ਕੇ ਤੂੰ ਕੀ ਸਾਬਤ ਕੀ ਕਰਨਾ ਚਾਹੁੰਦਾ ਯਾਰ?
ਅਗਰ ਕੋਈ ਬੱਚਾ ਖੜਾ ਹੋਊਗਾ ਨਾ, ਤੇਰੀ ਜੁੱਤੀ ਮੇਰਾ ਸਿਰ, ਮੈਂ ਤੈਨੂੰ ਸੱਚ ਕਹਿਣਾ।
ਤੈਨੂੰ ਕੋਈ ਬੰਦਾ, ਇੱਕ ਮਿੰਟ,
ਗਾਲਾਂ ਕੱਢੀਆਂ ਤੂੰ? ਗਾਲਾਂ ਕੱਢੀਆਂ ਨਾ।
ਕਿਹਨੂੰ ਮੈਂ ਤੈਨੂੰ ਕੱਢਦਾ ਵਾਂ? ਕਿਉਂਕਿ ਤੂੰ ਦਸ ਸਾਲ ਤੋਂ ਚੋਰੀ ਕੀਤੀ ਹੋਈ ਬਿਜਲੀ, ਤੂੰ ਉੱਥੇ ਜਾ ਕੇ ਚ- ਇਹਨੇ ਬ੍ਰਦਰ ਮੇਰੀ ਗੱਲ ਸੁਣ, ਇਹਨੇ ਝੂਠਾ ਕੇਸ ਪਵਾਇਆ, ਇਹਨੇ ਝੂਠਾ ਕੇਸ ਪਵਾਇਆ ਸਾਡੇ ਤੇ।
ਬਿਜਲੀ ਦੀ ਚੋਰੀ। ਮੇਰੀ
ਨਹੀਂ ਨਹੀਂ, ਇਹਨੇ ਝੂਠਾ ਕੇਸ ਪਵਾਇਆ ਸਾਡੇ ਤੇ।
ਇੱਕ ਮਿੰਟ, ਕੋਈ ਨਹੀਂ ਬੋਲੇਗਾ, ਚੁੱਪ ਕਰ।
ਓਏ ਅੱਛਾ, ਚੂੜਾ ਕਹਿ, ਹੁਣ ਦਮ ਰੱਖੀ, ਚੂੜਾ ਨਾ ਮੈਂ, ਉਹ ਚੂੜਾ ਮੈਂ। ਹੁਣ ਤੂੰ ਇਹ ਕੀ ਕਹਿਣਾ, ਚੂੜਾ? ਓਏ ਚੂੜਾ ਨਾ ਮੈਂ, ਹੁਣ ਤੂੰ ਇਹ ਗੱਲ ਦੇ ਰਹੀ ਬਰਾਬਰ ਰੱਖੀ, ਪਰਵਾਹ ਨਾ ਕਰ, ਮੈਂ ਚੂੜਾ ਨਾ।
ਮੇਰੀ ਮੇਰੀ ਗੱਲ ਸੁਣ, ਤੈਨੂੰ ਕੋਈ ਬੰਦਾ ਟੱਚ ਨਹੀਂ ਕਰੇਗਾ, ਦੋ ਮਿੰਟ ਥੱਲੇ ਆ ਜਾ।
ਹਾਂਜੀ। ਹਾਂਜੀ। ਉਹ ਮੇਰਾ ਭਰਾ, ਮੈਂ ਤੈਨੂੰ ਕਿ
ਮੇਰੀ ਜ਼ਿੰਮੇਵਾਰੀ ਯਾਰ, ਤੈਨੂੰ ਕੋਈ ਹੱਥ ਵੀ ਲਾ ਗਿਆ ਭੈਣ ਚੋ, ਮੈਂ ਤੇਰੀ ਜੁੱਤੀ ਮੇਰਾ ਸਿਰ ਇੱਥੇ ਲੰਮਾ ਪੈ ਜੂ।
ਉਹ ਕੋਈ ਗੱਲ ਨਹੀਂ ਮੇਰਾ ਭਰਾ, ਛੱਡ, ਕੋਈ ਆਪਾਂ ਗੱਲ ਹੀ ਨਹੀਂ ਕਰਨੀ।
ਮੈਂ
ਮਹੀਨੇ ਤੋਂ ਮੇਰੇ ਬੱਚੇ ਬਿਨਾਂ ਬਿਜਲੀ ਤੋਂ, because of you, ਠੀਕ ਹੈ ਨਾ? ਤੁਹਾਡੇ ਕਾਰਨ ਛੇ ਮਹੀਨੇ ਤੋਂ, ਦਸ ਸਾਲ ਤੋਂ ਤੁਸੀਂ ਕੁੰਡੀ ਮਾਰੀ ਹੋਈ ਮੇਰੀ।
ਤੇ ਯਾਰ ਮਾਰੀ ਹੋਵੇ, ਤੇਰੇ ਪਿਓ ਦਾ ਬਿਜਲੀ ਬਿੱਲ ਆ ਯਾਰ।
ਉਹ ਮੇਰਾ ਤਾਂ ਮੇਰੀ ਤਾਂ ਬਿਜਲੀ ਨਾਲ ਕੁੰਡੀ ਲਾ ਕੇ ਕੀਤੀ ਹੈ ਨਾ ਮੇਰਾ ਭਰਾ, ਮੈਂ ਤਾਂ ਉਹੀ ਕਹਿਣਾ।
ਤੇਰੇ ਉਹ ਤੇਰੇ ਤਾਂ ਹੈ ਨਹੀਂ ਯਾਰ, ਕੀ ਗੱਲਾਂ ਮਾਰੀ
ਤੈਨੂੰ ਕਿਹਾ ਕਰਨੀ
ਓਏ ਮੇਰਾ ਭਰਾ, ਮੈਨੂੰ ਇੱਕ ਗੱਲ ਦੱਸ, ਮੈਂ ਪਾਗਲ ਆ ਯਾਰ?
ਬਿਜਲੀ ਹੈ ਨਹੀਂ, ਤੇਰੀ ਚੋਰੀ ਕਰਤੀ।
ਡੈਡੀ ਨੇ ਕਿਹਾ, ਤੁਹਾਡੇ ਡੈਡੀ ਕਹਿੰਦੇ।
ਉਹ ਮੈਂ ਕਹਿੰਦਾ ਦਸ ਸਾਲ ਤੋਂ, ਦਸ ਸਾਲ ਤੋਂ ਮੈਂ ਇੱਕ ਅੱਧੇ ਮਹੀਨੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। ਛੇ ਮਹੀਨੇ ਤੋਂ ਮੇਰੀ ਬਿਜਲੀ ਕੱਟੀ ਹੋਈ, ਮੇਰੇ ਤਾਂ ਬਿਜਲੀ ਹੈ ਨਹੀਂ।
ਜੇ ਤੈਨੂੰ ਕਿਸੇ ਨੇ ਉਂਗਲ ਲਾਤੀ, ਭੈਣ ਚੋਦ, ਤੂੰ ਇੱਕ ਇੱਕ ਦੀ ਜਿਹੜਾ ਮਰਜ਼ੀ ਇੱਥੇ ਹੋਵੇ।
ਮੇਰਾ ਭਰਾ, ਮੈਂ ਕਰਾਣੀ ਨਹੀਂ।
ਗਾਲ ਨਹੀਂ ਕੱਢਣੀ।
ਹਾਂ, ਚਲੋ।
ਜੌਨ, ਇੱਕ ਮਿੰਟ, ਥੱਲੇ ਆ ਤੂੰ ਆ।
ਮੇਰਾ ਵੀਰ, ਥੱਲੇ ਆ ਜਾ ਇੱਕ ਮਿੰਟ
ਉਹ ਨਹੀਂ ਗੁਰਪ੍ਰੀਤ ਵੀਰੇ, ਛੱਡ,
ਤੈਨੂੰ
ਵਾਸਤੇ।
ਮੈਂ ਭਰਾ ਮੈਂ ਗੱਲ ਨਹੀਂ ਕਰਨੀ।
ਤੈਨੂੰ ਕਿਸੇ ਨੇ ਹੱਥ ਲਾਤਾ, ਪੂਰਾ ਮਹੱਲਾ ਖੜਾ, ਤੈਨੂੰ ਕਿਸੇ ਨੇ ਹੱਥ ਲਾਤਾ, ਮੈਂ ਜ਼ਿੰਮੇਵਾਰ ਹਾਂ।
ਕਿਹਾ ਨਾ, ਮੈਂ ਕਿਹਾ ਨਾ ਤੈਨੂੰ।
ਹੋਰ ਦੱਸ।
ਇੱਕ ਮਿੰਟ ਠਹਿਰ ਦੇ, ਆ ਜਾ, ਇੱਕ
ਮੈਂ ਇਹਨਾਂ ਨੂੰ ਤਾਂ ਦੱਸਾਂ ਭਈਆ, ਇਹ ਜਦੋਂ ਸਾਨੂੰ
ਭਾਜੀ,
ਮਿੰਟ ਜੌਨ।
ਬੋਲਦਾ ਹੈ, ਜਦੋਂ ਸਾਨੂੰ ਬੋਲਦਾ ਹੈ,
ਇੱਕ ਮਿੰਟ, ਇਹਨੂੰ ਥੱਲੇ ਛੱਡੋ,
ਭਾਜੀ, ਗਾਲਾਂ
ਉਦੋਂ
ਥੱਲੇ, ਇੱਕ ਮਿੰਟ ਥੱਲੇ।
ਥੋੜੀ
ਕੋਈ ਨਹੀਂ ਛੱਡਦਾ ਬਾਹਰ ਆ
ਨਹੀਂ
ਸੁਣਨੀਆਂ ਸੀ ਮਹੱਲੇ 'ਚ, ਗਾਲਾਂ
ਕੇ।
ਗਾਲ ਨਾ,
ਕੱਢੀ ਜਾਂਦੇ
ਗਾਲ ਕੋਈ ਨਹੀਂ, ਗਾਲਾਂ ਕੱਢੀ।
ਨਹੀਂ ਗਾਲਾਂ ਨਹੀਂ ਕੱਢ।
ਨਹੀਂ, ਜਦੋਂ ਇਹ ਕੱਢਦਾ ਤੁਸੀਂ
ਓਏ, ਗਾਲ ਨਹੀਂ ਕੱਢੇਗਾ ਓਏ।
ਜੌਨ,
ਕੋਈ ਆਉਂਦਾ ਹੀ ਨਹੀਂ ਬਾਹਰ।
ਕਹਿਤਾ,
ਮੈਂ ਤੈਨੂੰ ਮੈਂ ਕਹਿ ਰਿਹਾ,
ਗੁਰਪ੍ਰੀਤ ਵੀਰੇ,
ਗਾਲ ਨਹੀਂ ਕੱਢੇਗਾ ਭਾਜੀ, ਮੈਂ
ਤੈਨੂੰ ਮੇਰੀ ਗੱਲ ਨਹੀਂ
ਛੱਡ ਦੇ ਮੇਰਾ ਭਰਾ, ਓਏ
ਕੁਛ ਕਹਿਤਾ ਸਹੀ ਹੈ।
ਸਮਝ ਆਉਂਦੀ, ਮੈਂ ਕਹਿੰਦਾ ਨਹੀਂ।
ਮੇਰਾ ਭਰਾ, ਛੱਡ ਦੇ ਗੱਲ। ਇਹਨੇ ਮੈਨੂੰ ਨੁੱਕਰ ਤੇ ਚੌਂਕ ਤੇ ਇੱਥੇ ਹੀ ਨੁੱਕਰ ਤੇ ਬਿਠਾ ਲਿਆ, ਕਹਿੰਦਾ ਆ ਚਲੀਏ, ਮੈਂ ਤੈਨੂੰ ਛੱਡ ਦਿੰਦਾ। ਮੈਂ ਕਿਹਾ ਚੱਲ ਠੀਕ ਆ ਮੇਰਾ ਭਰਾ। ਕਹਿੰਦਾ ਕਿੱਥੇ ਚੱਲਿਆ? ਮੈਂ ਕਿਹਾ ਮੈਂ ਕਚਹਿਰੀ ਚੱਲਿਆ ਤੇ ਮੇਰੀ ਤਰੀਕ ਆ, ਠੀਕ ਆ। ਉਹ ਉਹ ਭਾਰਤ ਨਗਰ ਚੌਂਕ ਤੇ ਉਹ ਉਹ ਪਹੁੰਚਣ ਤੋਂ ਪਹਿਲੇ ਨਾ ਇਹਨੇ ਕਿਹਾ ਫਗਵਾੜੇ ਬੜਾ ਚਿੱਟਾ ਵਿਕਦਾ ਵਾ, ਉਹ ਚਿੱਟੇ ਦਾ ਕੰਮ ਵਧੀਆ ਵਾ। ਇਹਨੂੰ ਕਹ ਹੁਣ ਇੱਦਾਂ ਕਰ, ਆਪਣੇ ਬੱਚੇ ਦੇ ਹੱਥ ਤੇ ਸਿਰ ਰੱਖ ਕੇ ਕਹਦੇ ਕਿ ਮੈਂ ਨਹੀਂ ਗੱਲ ਕਹੀ।
ਉਹ ਵੀਰੇ, ਏਦਾਂ ਤਾਂ
ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ, ਤੂੰ ਆਪਣੇ ਬੱਚੇ ਸਿਰ ਤੇ ਹੱਥ ਰੱਖ, ਮੈਂ ਕਿਹਾ।
ਕੀ ਤੂੰ ਕਿਹਾ ਨਹੀਂ?
ਤੂੰ ਰੱਖ, ਮੈਂ ਕਿਹਾ।
ਤੂੰ ਕਿਹਾ?
ਆ ਦੇਖ, ਆ ਦੇਖ।
ਇੱਕ ਮਿੰਟ,
ਉਹ ਲੈ, ਮੈਂ ਕਹਿੰਦਾ ਇੱਧਰ ਓਏ ਚੱਲ, ਮੈਂ ਕਹਿੰਦਾ ਵਾ ਤਾਂ ਹੀ ਤਾਂ ਇੱਕ
ਭਾਜੀ, ਉਹ ਮੇਰੇ ਵੀਰ,
ਸੁਣੋ ਓ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਮੇਰੀ ਸੁਣੋ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਜੇ ਉਹਨਾਂ ਨੇ ਕਹਿਤਾ ਜਾਂ ਤੂੰ ਕਹਿਤਾ, ਤੁਹਾਡੀ ਆਪਸੀ ਗੱਲ ਆ।
ਗੁਰਪ੍ਰੀਤ ਵੀਰੇ, ਇੱਕ ਗੱਲ ਸੁਣ, ਮੈਂ ਇਹਦੀ ਹੈਲਪ ਕਰਨ ਵਾਸਤੇ ਗਿਆ ਵਾਂ, ਇਹਦੀ ਹੈਲਪ ਕਰਨ ਗਿਆ। ਇਹਦਾ ਇੱਕ ਲੱਖ ਰੁਪਇਆ ਖ- ਉੱਥੇ ਨਾ ਕਹਿੰਦਾ ਮੇਰਾ ਕੱਢ ਲਿਆ ਕਿਸੇ ਨੇ। ਮੈਂ ਸਾਈਬਰ ਸੈੱਲ 'ਚ ਜਾ ਕੇ ਉੱਥੇ ਇੰਸਪੈਕਟਰ ਨਾਲ ਬੈਠਾ ਵਾਂ ਕਿ ਜਨਾਬ।
ਸੁਣੀ ਜਾ, ਸੁਣੀ ਜਾ।
ਕੀ ਕਹਿ ਰਹੇ ਨੇ?
ਅੱਛਾ, ਹੁਣ ਤੂੰ ਏਦਾਂ ਕਰ, ਤੂੰ ਆਪਣੇ ਮੁੰਡੇ ਦੋਨਾਂ ਦੇ ਹੱਥ ਰੱਖ ਕੇ ਗਿਆ, ਮੈਂ ਗੱਲ ਕਹੀ ਸੀ।
ਹਾਂ, ਤੂੰ ਕਹਿ ਨਾ ਪਹਿਲੇ, ਤੂੰ ਰੱਖਣਾ ਕਿ ਮੈਂ ਨਹੀਂ ਕਿਹਾ। ਚੱਲ ਕਹਿ ਨਾ, ਬੁਲਾ।
ਬੁਲਾ, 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 ਅਸੀਂ ਤੈਨੂੰ ਬੁਲਾ, ਅਸੀਂ ਤੇ ਇਧਰ ਆ।
ਬੁਲਾ ਮੁੰਡੇ ਬੁਲਾ, ਦਿਲ ਤੇ ਤੇਰਾ।
ਹਾਂ ਬਸ, ਉਹ ਅਗਲੇ ਨੂੰ ਪਤਾ ਵਾ।
ਉਹ ਨਹੀਂ ਭਾਜੀ, ਇਹ ਸੱਚ ਦੱਸੂਗਾ, ਇਹ ਸੱਚ ਬੋਲੂਗਾ ਹੁਣ।
ਭਾਜੀ, ਜਿਹੜੀ ਗੱਲ ਸੱਚੀ ਹੈ ਭਾਜੀ, ਜਿਹੜੀ ਗੱਲ।
ਉਹ ਬਸ ਰਹਿਣ ਦੇ, ਉਹ ਪਤਾ ਲੱਗ ਗਿਆ, ਰਹਿਣ ਦੇ, ਰਹਿਣ ਦੇ ਤੂੰ ਐਵੇਂ।
ਉਹ ਦੇਖ, ਉਹ ਦੇਖ, ਉਹ ਦੇਖ, ਉਹ।
I A J C news channel Abraham John company द्वारा चलाया जा रहा है। यह आपका चैनल है। यह चैनल भ्रष्टाचार, ड्रग माफिया, वेश्यावृत्ति का खुलासा करने में आपकी शक्ति है। इन सब में कुछ भ्रष्ट पुलिस अधिकारियों और कुछ भ्रष्ट राजनेता शामिल है। हम आपके हक के लिए लड़ते हैं। हम पुलिस विभाग और न्यायपालिका के सामने आपकी आवाज उठाते हैं। हमें I A J C news channel के लिए आपकी वित्तीय सहायता की आवश्यकता है। ये मोबाइल नंबर गूगल पे और पेटीएम पर उपलब्ध है। हमें विज्ञापन विभाग के लिए रिपोर्टर, एंकर और सेल्स टीम की आवश्यकता है। आप हमें ट्विटर, फेसबुक, यूट्यूब, इंस्टाग्राम और व्हाट्सएप पर फॉलो कर सकते हैं।